ਸੋ ਮੈਂ ਮੈਸੇਜ ਇਹ ਦੇਣਾ ਚਾਹੂੰਗਾ ਕਿ ਦੇਖੋ, ਹੁਣ ਤੇ Aamir Khan ਨੇ ਵੀ ਕਹਿਣਾ ਸ਼ੁਰੂ ਕਰ ਦਿੱਤਾ। ਸੋ ਇਹ one of our Sitara, same what you want, same what you say.
ਇਹ ਬਹੁਤ ਪਿਆਰਾ ਬੱਚਾ ਦੇਖ ਸਕਦੇ ਹੋ ਤੁਸੀਂ ਕਿ ਹੈਲੋ ਕਰ ਦੋ। ਇਹ ਤੁਹਾਡੇ ਬ੍ਰਦਰ ਨੇ ਜੀ?
ਨਹੀਂ, ਸਟੂਡੈਂਟ ਹੈ। ਹਾਂਜੀ ਸਰ।
ਗੱਲ ਸਿਰਫ ਨਜ਼ਰੀਏ ਦੀ ਹੈ, ਉਹਨਾਂ ਦਾ ਵੀ ਸਿਰਫ ਥੋੜਾ ਜਿਹਾ ਜੀਣ ਦਾ ਤਰੀਕਾ ਆਪਣਾ ਹੈ ਤੇ ਜੇ ਸਾਡੀ ਸੁਸਾਇਟੀ ਉਹਨੂੰ ਸਮਝ ਲਵੇ ਤੇ ਉਹਨਾਂ ਕੋਲ ਵੀ ਬਹੁਤ ਕੁਝ ਹੈ ਔਰ ਸਾਨੂੰ ਸਭ ਨੂੰ ਅੰਡਰਸਟੈਂਡ ਕਰਨਾ ਚਾਹੀਦਾ ਹੈ। ਇਹ ਮੂਵੀ ਦਾ ਇਹੀ ਮੈਸੇਜ ਹੈ ਜੀ।
ਸੋਸਾਇਟੀ ਵੱਲੋਂ ਐਕਸੈਪਟੈਂਸ ਦਾ ਵੀ ਮੈਸੇਜ ਦਿੱਤਾ ਗਿਆ ਪਿਕਚਰ 'ਚ, ਬਹੁਤ ਅੱਛੀ ਗੱਲ ਹੈ। ਇਹ ਨੀਡਡ ਹੈ ਅੱਜ ਦੀ ਡੇਟ 'ਚ। ਇਹਨਾਂ ਨੂੰ ਪਾਗਲ ਕਹਿ ਕੇ ਹੀ ਬੁਲਾਇਆ ਜਾਂਦਾ ਹੈ।
ਬਿਲਕੁਲ, ਇਹ ਸੁਸਾਇਟੀ ਦੇ ਵਿੱਚ ਕਿਹਾ ਜਾਂਦਾ ਹੈ।
ਔਟਿਜ਼ਮ ਜਾਂ ਡਾਊਨ ਸਿੰਡਰੋਮ ਨਹੀਂ ਕਹਿੰਦੇ ਲੋਕ, ਲੋਕ ਕਹਿੰਦੇ ਆ ਇਹਨਾਂ ਦਾ ਬੱਚਾ ਪਾਗਲ ਹੈ।
ਸਾਰੇ ਬੱਚਿਆਂ ਨੂੰ ਅੰਡਰਸਟੈਂਡ ਕਿਵੇਂ ਕਰਦੇ ਹੋ? ਉਹਨਾਂ ਦੀ ਗੱਲ ਕਿਵੇਂ ਸਮਝਦੇ ਹੋ? ਉਹਨਾਂ ਨੂੰ ਹੈਂਡਲ ਕਿਵੇਂ ਕਰਦੇ ਹੋ?
ਤੋਂ ਅਗਰ 5 ਸਾਲ ਪਿੱਛੇ ਚਲੇ ਜਾਓ ਤਾਂ ਮੈਨੂੰ ਵੀ ਸਮਝ ਨਹੀਂ ਆਉਂਦਾ ਸੀ। ਮੇਰਾ ਖੁਦ ਦਾ ਬੇਟਾ ਸਪੈਸ਼ਲ ਚਾਈਲਡ ਹੈ ਤੇ ਮੈਂ ਆਪਣੇ ਵਾਈਫ ਨੂੰ ਇਹ ਕਹਿੰਦਾ ਸੀ ਕਿ ਤੂੰ ਕਿਵੇਂ ਇਹਨੂੰ ਸਮਝ ਲੈਣੀ ਹੈ, ਤੇ ਉਹਨੇ ਮੈਨੂੰ ਕਿਹਾ ਸੀਗਾ ਕਿ ਇੱਕ ਵਾਰੀ ਇਹਨਾਂ ਨਾਲ ਸਮੇਂ ਬਿਤਾ ਕੇ ਦੇਖ, ਫਿਰ ਤੈਨੂੰ ਵੀ ਸਮਝ ਆ ਜਾਏਗਾ।
ਕੇਅਰ ਫॉर autism foundation ਵੱਲੋਂ ਅੱਜ ਬਹੁਤ ਸੋਹਣਾ ਉਪਰਾਲਾ ਕੀਤਾ ਗਿਆ। ਰਘੂ ਬਹਿਲ ਜੀ ਵੱਲੋਂ ਅੱਜ ਸਿਤਾਰੇ ਜ਼ਮੀਨ ਤੇ ਫਿਲਮ ਦਿਖਾਈ ਗਈ ਉਹਨਾਂ ਸਪੈਸ਼ਲ ਬੱਚਿਆਂ ਨੂੰ, ਕਿਉਂਕਿ ਇਸ ਫਿਲਮ ਦੇ ਵਿੱਚ ਵੀ ਬਹੁਤ ਸੋਹਣਾ ਮੈਸੇਜ ਹੈ ਸਪੈਸ਼ਲ ਬੱਚਿਆਂ ਨੂੰ ਲੈ ਕੇ। ਤਾਂ ਫਾਊਂਡੇਸ਼ਨ ਦੇ ਜਿਹੜੇ ਫਾਊਂਡਰ ਨੇ, ਮੇਰੇ ਨਾਲ ਇਸ ਵਕਤ ਮੌਜੂਦ ਨੇ ਰਘੂ ਬਹਿਲ ਜੀ। ਸੋ ਰਘੂ ਜੀ, ਬਹੁਤ ਸੋਹਣਾ ਉਪਰਾਲਾ ਕੀਤਾ ਗਿਆ ਤੁਹਾਡੀ ਫਾਊਂਡੇਸ਼ਨ ਵੱਲੋਂ, ਸਪੈਸ਼ਲ ਬੱਚਿਆਂ ਨੂੰ ਅੱਜ ਇੱਕ ਫਿਲਮ ਦਿਖਾਈ ਗਈ Taare Zameen Par, ਬਹੁਤ ਸੋਹਣਾ ਮੈਸੇਜ ਦਿੱਤਾ ਗਿਆ ਫਿਲਮ ਦੇ ਵਿੱਚ। ਪਰ ਸ਼ੁਰੂਆਤੀ ਜਿਹੜਾ ਸਵਾਲ ਆ, ਮੈਂ ਇਹ ਕਰਨਾ ਚਾਹੂੰਗਾ ਕਿ ਅਕਸਰ ਸੁਸਾਇਟੀ ਦੇ ਵਿੱਚ ਨਾ ਇਹਨਾਂ ਬੱਚਿਆਂ ਨੂੰ ਸਹੀ ਨਿਗਾਹ ਨਾਲ ਨਹੀਂ ਦੇਖਿਆ ਜਾਂਦਾ, ਜੇ ਸਹੀ ਗੱਲ ਕਰੇ ਅਸਲੀਅਤ ਹੈ, ਪਾਗਲ ਕਿਹਾ ਜਾਂਦਾ, ਬਹੁਤ ਕੁਝ ਕਿਹਾ ਜਾਂਦਾ। ਪਰ ਫਿਲਮ ਬਹੁਤ ਸੋਹਣਾ ਮੈਸੇਜ ਦੇ ਕੇ ਗਈ ਆ। ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਕਿਉਂਕਿ ਤੁਹਾਡੇ ਕੋਲ 70 ਤੋਂ 80 ਬੱਚੇ ਸਪੈਸ਼ਲ ਬੱਚੇ ਨੇ ਤੁਹਾਡੇ ਤੋਂ?
ਬਿਲਕੁਲ ਸਰ, 100 ਪਲੱਸ ਬੱਚੇ ਨੇ। ਸੋ ਮੈਂ ਮੈਸੇਜ ਇਹ ਦੇਣਾ ਚਾਹੂੰਗਾ ਕਿ ਦੇਖੋ, ਹੁਣ ਤੇ Aamir Khan ਨੇ ਵੀ ਕਹਿਣਾ ਸ਼ੁਰੂ ਕਰ ਦਿੱਤਾ। ਸੋ ਇਹ one of our Sitara, same what you want, same what you say. ਚਲੋ, thank you, please. ਹਾਂਜੀ।
ਜੀ ਜੀ।
ਸੋ ਅੱਜ ਤੇ Aamir Khan ਨੇ ਵੀ ਇਹ ਮੈਸੇਜ ਦੇ ਦਿੱਤਾ। ਸੋ ਇਹ ਨਾਰਮਲ ਅਬਨੋਰਮਲ ਸਭ ਦਾ ਆਪਣਾ ਆਪਣਾ ਹੈ। ਸੋ ਮੇਰੇ ਬੱਚਿਆਂ ਦਾ ਤੇ ਨਾਰਮਲ ਹੀ ਹੈ। ਉਹ ਮੂਵੀ ਨੇ ਅੱਜ ਇੱਕ ਬੜਾ ਅੱਛਾ ਮੈਸੇਜ ਦਿੱਤਾ ਹੈ ਕਿ ਰੋਣਾ ਤੇ ਸਾਡੇ ਕੋਲ ਹੈ, ਉਹਨਾਂ ਕੋਲ ਤੇ ਹਰ ਸਿਚੁਏਸ਼ਨ ਦੇ ਵਿੱਚ ਹੱਸਣਾ ਹੀ ਹੈ। ਗੱਲ ਸਿਰਫ ਨਜ਼ਰੀਏ ਦੀ ਹੈ। ਉਹਨਾਂ ਦਾ ਵੀ ਸਿਰਫ ਥੋੜਾ ਜਿਹਾ ਜੀਣ ਦਾ ਤਰੀਕਾ ਆਪਣਾ ਹੈ ਤੇ ਜੇ ਸਾਡੀ ਸੁਸਾਇਟੀ ਉਹਨੂੰ ਸਮਝ ਲਵੇ ਤੇ ਉਹਨਾਂ ਕੋਲ ਵੀ ਬਹੁਤ ਕੁਝ ਹੈ ਔਰ ਸਾਨੂੰ ਸਭ ਨੂੰ ਅੰਡਰਸਟੈਂਡ ਕਰਨਾ ਚਾਹੀਦਾ ਹੈ। ਇਹ ਮੂਵੀ ਦਾ ਇਹੀ ਮੈਸੇਜ ਹੈ ਜੀ।
ਤੁਸੀਂ ਇਹਨਾਂ ਸਾਰੇ ਬੱਚਿਆਂ ਨੂੰ ਅੰਡਰਸਟੈਂਡ ਕਿਵੇਂ ਕਰਦੇ ਹੋ? ਉਹਨਾਂ ਦੀ ਗੱਲ ਕਿਵੇਂ ਸਮਝਦੇ ਹੋ? ਉਹਨਾਂ ਨੂੰ ਹੈਂਡਲ ਕਿਵੇਂ ਕਰਦੇ ਹੋ?
ਇਹ ਅੱਜ ਤੋਂ ਅਗਰ 5 ਸਾਲ ਪਿੱਛੇ ਚਲੇ ਜਾਓ ਤਾਂ ਮੈਨੂੰ ਵੀ ਸਮਝ ਨਹੀਂ ਆਉਂਦਾ ਸੀ। ਮੇਰਾ ਖੁਦ ਦਾ ਬੇਟਾ ਸਪੈਸ਼ਲ ਚਾਈਲਡ ਹੈ ਤੇ ਮੈਂ ਆਪਣੇ ਵਾਈਫ ਨੂੰ ਇਹ ਕਹਿੰਦਾ ਸੀ ਕਿ ਤੂੰ ਕਿਵੇਂ ਇਹਨੂੰ ਸਮਝ ਲੈਣੀ ਹੈ, ਤੇ ਉਹਨੇ ਮੈਨੂੰ ਕਿਹਾ ਸੀਗਾ ਕਿ ਇੱਕ ਵਾਰੀ ਇਹਨਾਂ ਨਾਲ ਸਮੇਂ ਬਿਤਾ ਕੇ ਦੇਖ, ਫਿਰ ਤੈਨੂੰ ਵੀ ਸਮਝ ਆ ਜਾਏਗਾ। ਔਰ Aamir Khan ਹੁਣੇ ਜਿਹਨੂੰ ਮਿਲੇ ਸੀ, ਉਹੀ ਸੰਯਮ ਹੈ, ਉਹੀ ਹੈ।
ਤੁਹਾਡਾ ਬੇਟਾ ਨਾਲ ਆਇਆ ਅੱਜ? ਮੈਂ ਬੁਲਾਉਣਾ ਚਾਹੂੰਗਾ ਤੁਹਾਨੂੰ।
ਸੋ Aamir Khan ਨੇ ਵੀ ਇਹੀ ਦੱਸਿਆ ਕਿ ਪਹਿਲਾਂ ਉਹਨੂੰ ਸਮਝ ਨਹੀਂ ਆਇਆ, ਜਦੋਂ ਟਾਈਮ ਸਪੈਂਡ ਕੀਤਾ ਤੇ ਉਹਨੂੰ ਵੀ ਸ਼ਰਮਾ ਜੀ ਦੀ ਗੱਲ ਸਮਝ ਆ ਗਈ। ਸੋ ਮੈਂ ਤੁਹਾਨੂੰ ਵੀ ਇਹੀ ਕਹਾਂਗਾ ਕਿ ਇੱਕ ਵਾਰੀ ਇਹਨਾਂ ਬੱਚਿਆਂ ਨਾਲ ਸਮਾਂ ਬਿਤਾ ਕੇ ਤੇ ਦੇਖੋ, ਤੁਹਾਨੂੰ ਸਭ ਨੂੰ ਸਮਝ ਆ ਜਾਏਗਾ, ਸਭ ਨੂੰ ਸਮਝ ਆਏਗਾ। ਇਹ ਸਿਰਫ ਸਾਡੀਆਂ ਕਮੀਆਂ ਨੇ, ਇਹਨਾਂ ਦੀਆਂ ਨਹੀਂ ਨੇ ਜੀ।
ਪਰ ਕਈ ਵਾਰ ਸੁਸਾਇਟੀ ਦੀ ਜੇ ਮੈਂ ਗੱਲ ਕਰਾਂ, ਉਹਨਾਂ ਦੇ ਨਜ਼ਰੀਏ ਨਾਲ ਦੇਖਿਆ ਜਾਵੇ ਤਾਂ ਬਹੁਤ ਚੀਜ਼ਾਂ ਇੱਦਾਂ ਦੀਆਂ ਹੁੰਦੀਆਂ ਨੇ ਕਿ ਫਲਾਨੇ ਦੇ ਘਰ ਅਜਿਹੇ ਬੱਚੇ ਨੇ ਜਨਮ ਲੈ ਲਿਆ, ਫਿਰ ਅੱਗੇ ਜਾ ਕੇ ਬਹੁਤ ਪਰੇਸ਼ਾਨੀਆਂ ਆਉਂਦੀਆਂ ਨੇ।
ਹੂੰ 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 ਹੂੰ
ਥੋੜ੍ਹਾ ਜਿਹਾ ਮੈਂ ਇੱਥੇ ਇਹ ਵੀ ਜਾਣਨਾ ਚਾਹੂੰਗਾ ਕਿ ਪਤਾ ਕਿਵੇਂ ਲੱਗਦਾ ਕਿ ਜਦੋਂ ਜਨਮ ਹੁੰਦਾ ਕਿ ਬੱਚਾ Special ਹੈ?
ਜੀ, ਸੋ ਇਹਦੇ 'ਚ ਹੀ ਕਈ ਸਾਰੇ ਸਿੰਪਟਮਸ ਨੇ, ਇਹ ਇੱਕ ਸਪੈਕਟਰਮ ਹੈ। ਸੋ ਜਿਹਨੂੰ ਅਸੀਂ ਤਿੰਨ ਡੋਮੇਨਸ ਦੇ ਨਾਲ ਦੇਖਦੇ ਹਾਂ। ਪਹਿਲਾਂ ਬੱਚੇ ਦੇ ਕੋਲ ਸ਼ਬਦ ਨਾ ਹੋਣਾ ਜਾਂ ਹੋਣ ਦੇ ਬਾਵਜੂਦ ਕਮਿਊਨੀਕੇਟ ਨਾ ਕਰ ਪਾਣਾ, ਇੱਕ ਸੋਸ਼ਲੀ ਡੈਫੀਸਿਟ ਹੋਣਾ ਔਰ ਸਟੀਰੀਓਟਿਪੀਕਲ ਬਿਹੇਵੀਅਰ ਨਾ। ਸੋ ਇਹ ਆਪਾਂ ਫਿਰ ਦੁਬਾਰਾ ਜ਼ਿਕਰ ਕਰਦੇ ਹਾਂ। ਸੋ ਇਹਦੇ ਲਈ ਮੈਂ ਅੱਜ ਇਹੀ ਰਿਕੁਐਸਟ ਕਰਨਾ ਚਾਹੁੰਦਾ ਕਿ ਜੋ ਮੈਸੇਜ ਅੱਜ ਇਹ ਮੂਵੀ ਨੇ ਦਿੱਤਾ ਹੈ, ਇਹ ਸਾਡੀ ਸੁਸਾਇਟੀ ਨੂੰ ਵੀ ਇਹਨਾਂ ਨੂੰ ਐਕਸੈਪਟ ਕਰਨਾ ਚਾਹੀਦਾ, ਸੁਸਾਇਟੀ ਨੂੰ ਵੀ ਇਸ ਨਜ਼ਰੀਏ ਦੇ ਨਾਲ ਦੇਖਣਾ ਚਾਹੀਦਾ।
ਕੀ ਲੱਗਦਾ ਕਿ ਸਾਡੇ ਪੰਜਾਬ ਦੇ ਵਿੱਚ ਕਿਹੋ ਜਿਹੇ ਉਪਰਾਲੇ ਕਰਨੇ ਚਾਹੀਦੇ ਨੇ? ਜਿੱਦਾਂ ਇਹ ਬਹੁਤ ਸੋਹਣਾ ਉਪਰਾਲਾ ਕੀਤਾ Aamir Khan ਵੱਲੋਂ।
ਜੀ ਜੀ ਜੀ,
ਜੇ ਮੈਂ ਪੰਜਾਬੀ ਇੰਡਸਟਰੀ ਦੀ ਗੱਲ ਕਰਾਂ, ਉਹਨਾਂ ਵੱਲੋਂ ਕੀ ਲੱਗਦਾ ਕਿ ਇਹੋ ਜਿਹਾ ਉਪਰਾਲਾ ਕਰਨਾ ਚਾਹੀਦਾ Bollywood ਵੱਲੋਂ?
ਬਿਲਕੁਲ ਕਰਨਾ ਚਾਹੀਦਾ ਜੀ। ਮੈਂ ਤਾਂ ਇਹ ਰਿਕੁਐਸਟ ਕਰੂੰਗਾ ਕਿ ਜੇ ਅਸੀਂ ਅੱਗੇ ਆ ਕੇ ਇਹੋ ਜਿਹੀ ਚੀਜ਼ਾਂ ਦੇ ਉੱਤੇ ਥੋੜ੍ਹਾ ਜਿਹਾ ਸੁਸਾਇਟੀ ਨੂੰ ਇੱਕ ਅੱਛਾ ਮੈਸੇਜ ਦਿਆਂਗੇ ਤਾਂ ਸੁਸਾਇਟੀ 'ਚ ਜ਼ਰੂਰ ਚੇਂਜ ਆਏਗਾ, ਅਤੇ ਜਿਹੜੇ ਸੁਸਾਇਟੀ ਦੇ ਹੀਰੋਜ਼ ਨੇ ਇਹੀ ਇਹ ਕੰਮ ਕਰ ਸਕਦੇ ਨੇ। ਜੇ ਅੱਜ Bollywood ਨੇ ਕੀਤਾ ਤਾਂ ਮੈਂ ਰਿਕੁਐਸਟ ਕਰੂੰਗਾ Bollywood ਨੂੰ ਇਹ ਸਟੈਪ ਲੈਣਾ ਚਾਹੀਦਾ। Thank you so much, thank you.
ਸ਼ੁਕਰੀਆ ਜੀ ਗੱਲਬਾਤ ਕਰਨ ਲਈ। ਤਾਂ ਬਹੁਤ ਦੇਖ ਸਕਦੇ ਹੋ ਇਸ ਸਾਈਡ 'ਤੇ ਤੁਸੀਂ ਬਹੁਤ Special ਬੱਚੇ ਅੱਜ ਇੱਥੇ ਪਹੁੰਚੇ ਨੇ, ਉਹਨਾਂ ਦੇ ਪੇਰੈਂਟਸ ਨਾਲ ਵੀ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਇੱਧਰ ਇਸ ਸਾਈਡ 'ਤੇ ਤੁਸੀਂ ਦੇਖ ਸਕਦੇ ਹੋ ਕਿ ਇਹ ਬਹੁਤ ਪਿਆਰਾ ਬੱਚਾ ਦੇਖ ਸਕਦੇ ਹੋ ਤੁਸੀਂ ਕਿ ਹੈਲੋ ਕਰ ਦਿਓ। ਇਹ ਤੁਹਾਡੇ ਬ੍ਰਦਰ ਨੇ ਜੀ?
ਨਹੀਂ ਨਹੀਂ, ਸਟੂਡੈਂਟ ਹੈ।
ਸਟੂਡੈਂਟ ਨੇ ਜੀ।
ਹਾਂਜੀ ਸਰ।
ਜੀ ਜੀ। ਤਾਂ ਦੇਖ ਸਕਦੇ ਹੋ ਬਹੁਤ ਲੋਕ ਇੱਥੇ ਪਹੁੰਚੇ ਨੇ। ਅੱਜ Sitaare Zameen Par ਫਿਲਮ ਦੀ ਸਕਰੀਨਿੰਗ ਸੀ, ਤਾਂ Special ਬੱਚਿਆਂ ਲਈ ਇਹ ਜਿਹੜੀ ਸਕਰੀਨਿੰਗ ਕੀਤੀ ਗਈ ਸੀ, ਬਹੁਤ ਸੋਹਣਾ ਮੈਸੇਜ ਦੇ ਕੇ ਗਈ ਹੈ ਫਿਲਮ। ਸੋ ਹੋਰ ਵੀ ਜਿਹੜੇ ਕਈ ਲੋਕ ਇੱਥੇ ਪਹੁੰਚੇ ਨੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਸੋ ਜਲੰਧਰ ਦੇ ਵਿੱਚ ਅੱਜ ਸਪੈਸ਼ਲ ਸਕਰੀਨਿੰਗ ਕੀਤੀ ਗਈ ਹੈ ਸਿਤਾਰੇ ਜ਼ਮੀਨ ਦੀ, ਜਿਹੜੀ ਫਿਲਮ ਨਵੀਂ Aamir Khan ਦੀ ਆਈ ਹੈ, ਤਾਂ ਉੱਥੇ ਹੀ Special ਬੱਚਿਆਂ ਨੂੰ ਅੱਜ ਇਹ ਫਿਲਮ ਦਿਖਾਈ ਗਈ ਹੈ। ਤਾਂ ਇੱਕ Special ਬੱਚੇ ਸਾਡੇ ਨਾਲ ਨੇ, ਸੋ ਕੀ ਕਹਿਣਾ? ਜੀ ਜੀ ਜੀ, ਹਾਂਜੀ
ਐਕਚੁਅਲੀ ਇਹ ਨਾਨ ਵਰਬਲ ਆ, ਬੋਲਦਾ ਨਹੀਂਗਾ, ਮੇਰਾ ਬੇਟਾ ਆ।
ਜੀ ਜੀ ਜੀ।
ਮੇਰਾ ਨਾਮ ਸੁਨੀਲ ਨਾਰੰਗ ਆ, ਇਹ ਮੇਰਾ ਬੇਟਾ ਆ ਅਰਜੁਨ ਨਾਰੰਗ, ਮੇਰੇ ਵਾਈਫ ਹੈ ਲੀਨਾ ਨਾਰੰਗ, ਮੇਰੀ ਬੇਟੀ ਆ। ਅਸੀਂ ਅੱਜ CFA ਵਾਲਿਆਂ ਨੇ, ਕੇਅਰ ਫॉर ਔਟਿਜ਼ਮ ਵਾਲਿਆਂ ਨੇ ਸਪੈਸ਼ਲ ਸਕਰੀਨਿੰਗ ਕੀਤੀ ਸੀਗੀ ਇਹ Taare Zameen Par ਦੀ, ਤੇ ਪੇਰੈਂਟਸ ਲਈ ਕਾਫੀ ਮੋਟੀਵੇਸ਼ਨਲ ਆ ਇਹ ਮੂਵੀ, ਤੇ Aamir Khan ਨੇ ਅੱਛਾ ਕੰਮ ਕੀਤਾ ਆ। ਉਹਨਾਂ ਨੇ ਇੱਕ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਆ ਵੀ ਜਿੰਨੇ ਵੀ ਬੱਚੇ ਆ ਜਿਹੜੇ ਆਪਣੇ ਆਪ ਨੂੰ ਪ੍ਰੋਪਰ ਕੈਰੀ ਨਹੀਂ ਕਰ ਪਾਉਂਦੇ ਹੈਗੇ ਜਾਂ ਉਹਨਾਂ ਨੂੰ ਹੈਲਪ ਦੀ ਲੋੜ ਹੈਗੀ ਆ, ਤੇ ਉਹਨਾਂ ਲਈ ਇੱਕ ਅਸੀਂ ਹੋਰ ਜ਼ਿਆਦਾ ਮੋਟੀਵੇਟ ਹੋ ਕੇ ਤੇ ਇਹਨਾਂ ਲਈ ਕੰਮ ਕਰੀਏ। ਤੇ ਫੈਮਿਲੀ ਦੇ ਵਿੱਚ ਇੱਦਾਂ ਦੇ ਜਦੋਂ ਬੱਚੇ ਆਉਂਦੇ ਹੈਗੇ ਆ, ਥੋੜ੍ਹੀ ਮੁਸ਼ਕਲ ਤਾਂ ਹੁੰਦੀ ਆ, ਬਟ ਨਾਲ ਨਾਲ ਇੱਦਾਂ ਦੀਆਂ ਮੋਟੀਵੇਸ਼ਨਲ ਸੰਸਥਾ ਬਣਾਈ ਹੈ ਸਰ ਨੇ ਤੇ Aamir Khan ਜੀ ਨੇ ਮੂਵੀ ਕੀਤੀ ਆ।
ਥੋੜ੍ਹਾ ਜਿਹਾ ਮੈਂ ਇਹ ਜਾਣਨਾ ਚਾਹੁੰਦਾ ਕਿ ਇਸ ਫਿਲਮ ਤੋਂ ਸਾਨੂੰ ਹੋਰ ਵੀ ਕਈ ਕੁਝ ਚੀਜ਼ਾਂ ਸਿੱਖਣ ਨੂੰ ਮਿਲੀਆਂ ਕਿ ਹਰ ਇੱਕ ਦਾ ਆਪਣਾ ਆਪਣਾ ਨਾਰਮਲ ਹੁੰਦਾ ਹੈ, ਜੋ ਵਿੱਚ ਕਿਹਾ ਗਿਆ ਹੈ।
ਹਾਂਜੀ, ਇਹ ਐਕਚੁਅਲੀ ਅੱਜ ਸਾਨੂੰ ਇੱਕ ਨਵੀਂ ਚੀਜ਼ ਸਿੱਖਣ ਨੂੰ ਮਿਲੀ ਹੈ, ਕਹਿਣ ਨੂੰ ਵੀ ਜ਼ਰੂਰੀ ਨਹੀਂ ਜਿਹੜਾ ਮੇਰਾ ਨਾਰਮਲ ਹੈ ਉਹ ਦੂਜੇ ਦਾ ਵੀ ਉਹੀ ਹੋਵੇ, ਜਿਹਦੇ 'ਚ ਮੈਂ ਕੰਫਰਟ ਹਾਂ ਦੂਜਾ ਵੀ ਹੋਵੇ। ਇਦਾਂ ਹੀ ਇਹ ਬੱਚੇ ਆ, ਇਹ ਹਰ ਚੀਜ਼ 'ਚ ਕੰਫਰਟ ਨਹੀਂ ਹੁੰਦੇ ਹੈਗੇ, ਬਟ ਇਹਨਾਂ ਦਾ ਆਪਣਾ ਕੰਫਰਟ।
ਸਰ, ਜਿਹੜਾ ਮੇਨ ਮੈਸੇਜ ਆ, ਐਜ਼ ਅ ਪੇਰੈਂਟਸ ਅਸੀਂ ਡੇਲੀ ਇਸ ਗੱਲ ਤੋਂ ਸਫਰ ਕਰਦੇ ਹਾਂ ਕਿ ਸੁਸਾਇਟੀ ਐਕਸੈਪਟ ਨਹੀਂ ਕਰਦੀ। ਸੁਸਾਇਟੀ ਵੱਲੋਂ ਐਕਸੈਪਟੈਂਸ ਦਾ ਵੀ ਮੈਸੇਜ ਦਿੱਤਾ ਗਿਆ ਪਿਕਚਰ 'ਚ, ਬਹੁਤ ਅੱਛੀ ਗੱਲ ਹੈ, ਇਹ ਨੀਡਡ ਹੈ ਅੱਜ ਦੀ ਡੇਟ 'ਚ। ਇਹਨਾਂ ਨੂੰ ਪਾਗਲ ਕਹਿ ਕੇ ਹੀ ਬੁਲਾਇਆ ਜਾਂਦਾ ਹੈ।
ਜੀ ਬਿਲਕੁਲ, ਇਹ ਸੁਸਾਇਟੀ ਦੇ ਵਿੱਚ ਕਿਹਾ ਜਾਂਦਾ।
ਲੋਕ ਔਟਿਜ਼ਮ ਜਾਂ ਡਾਊਨ ਸਿੰਡਰੋਮ ਨਹੀਂ ਕਹਿੰਦੇ, ਲੋਕ ਕਹਿੰਦੇ ਇਹਨਾਂ ਦਾ ਬੱਚਾ ਪਾਗਲ ਹੈ। ਔਰ ਇੱਕ ਪੇਰੈਂਟਸ ਤੇ ਸੁਣ ਕੇ ਕੀ ਬੀਤਦੀ ਹੋਏਗੀ, ਉਹ ਪੇਰੈਂਟਸ ਹੀ ਜਾਣਦੇ ਹੈ, ਇਹ ਹੋਰ ਕੋਈ ਨਹੀਂ ਸਮਝ ਸਕਦਾ ਇਹ ਗੱਲ। ਅਸੀਂ ਭਲੀ ਭਾਂਤੀ ਡੇਲੀ ਇਸ ਗੱਲ ਤੋਂ ਸਫਰ ਕਰਦੇ ਹਾਂ ਵੀ
ਮੈਨੂੰ ਲੱਗਦਾ ਕਿ ਫਿਲਮ ਦੇਖ ਕੇ ਕਈਆਂ ਲੋਕਾਂ ਨੂੰ ਇਹ ਪਤਾ ਲੱਗ ਗਿਆ ਹੋਊਗਾ ਕਿ ਕੀ ਅਸਲ ਵਿੱਚ।
ਪਾਗਲ ਨਹੀਂ ਕਹਿਣਾ ਚਾਹੀਦਾ ਸਰ, ਨਹੀਂ ਕਹਿਣਾ ਚਾਹੀਦਾ। ਐਟਲੀਸਟ ਤੁਸੀਂ ਵੀ ਪੇਰੈਂਟਸ ਹੋ, ਨਾਰਮਲ ਆ, ਆਪਾਂ ਨੂੰ ਐਕਸੈਪਟ ਕਰਨਾ ਚਾਹੀਦਾ ਵੀ ਇਨਸਾਨ ਨੇ ਜੀਣ ਦਾ ਹੱਕ ਹੈ ਇਹਨਾਂ ਨੂੰ ਵੀ, ਠੀਕ ਹੈ ਨਾ? ਬਸ ਇਹੀ ਕਹਿੰਦੇ ਆ।